ਯੂਨੀਅਨ ਦੇ ਸੱਦੇ ਤੇ ਜੋ ਕੇਂਦਰ ਨੇ ਕਿਸਾਨੀ ਪੱਖੀ ਇੱਕ ਬਜਟ ਪੇਸ਼ ਕੀਤਾ ਹੈ, ਜੋ ਬੜਾ ਹੀ ਨਿੰਦਣਯੋਗ ਹੈ, ਜਿਸ ਦੇ ਵਿੱਚ ਨਾ ਕੋਈ ਐਮਐਸਪੀ ਦੀ ਗੱਲ ਕੀਤੀ ਗਈ ਹੈ, ਨਾ ਕੋਈ ਕਰਜ਼ਾ ਮੁਕਤੀ ਦੀ ਗੱਲ ਕੀਤੀ ਗਈ ਹੈ, ਨਾ ਹੀ ਕੋਈ ਆਪਣੇ ਜੋ ਮਜ਼ਦੂਰ ਭਰਾ ਜਿਨ੍ਹਾਂ ਮਨਰੇਗਾ ਦੇ ਸੰਬੰਧ ਵਿੱਚ ਕੋਈ ਉਹਨਾਂ ਦੇ ਬਜਟ ਵਿੱਚ ਕੋਈ ਵਾਧਾ ਕੀਤਾ ਗਿਆ ਹੈ। ਇਸ ਕਰਕੇ ਜਿਹੜਾ ਇਹ ਇਹਨਾਂ ਨੇ ਕੇਂਦਰ ਨੇ ਬਜਟ ਪੇਸ਼ ਕੀਤਾ, ਇਹ ਅਸੀਂ ਹਾਅ ਦਾ ਨਾਅਰਾ ਮਾਰਦੇ ਹਾਂ। ਇਹਦੇ ਵਿੱਚ ਕੋਈ ਵੀ ਕਿਸਾਨ ਪੱਖੀ ਗੱਲ ਨਹੀਂ ਕੀਤੀ ਗਈ, ਕੋਈ ਵੀ ਸਾਨੂੰ ਮੁਆਵਜ਼ੇ ਸੰਬੰਧੀ ਕੋਈ ਗੱਲ ਨਹੀਂ ਕੀਤੀ ਗਈ। ਇਸ ਕਰਕੇ ਅਸੀਂ ਇਸ ਨੂੰ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਤੇ ਸਮੁੱਚੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਸੱਦਾ ਦਿੱਤਾ ਗਿਆ ਵੀ ਤਹਿਸੀਲਾਂ ਦੇ ਅੱਗੇ, ਜਾਣੀ ਕਿ ਜਿਹੜੀਆਂ ਇਹਨਾਂ ਦੀਆਂ ਕਾਪੀਆਂ, ਬਜਟ ਦੀਆਂ ਕਾਪੀਆਂ ਪੇਸ਼ ਕੀਤੀਆਂ ਗਈਆਂ, ਉਹ ਸਾੜਨੀਆਂ ਹਨ। ਸੋ ਇਸ ਕਰਕੇ ਅਸੀਂ ਅੱਜ ਬਲਾਕ ਅਰਨੀਵਾਲਾ ਦੇ ਸਮੁੱਚੀਆਂ ਇਕਾਈਆਂ ਵੱਲੋਂ ਅਸੀਂ ਅੱਜ ਇੱਥੇ ਤਹਿਸੀਲਦਾਰ ਦੇ ਦਫ਼ਤਰ ਅੱਗੇ ਇਹ ਪਰਚੀਆਂ ਸਾੜਨੀਆਂ ਹਨ। ਧੰਨਵਾਦ ਜੀ।
ਭਾਰਤੀ।